ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਅਤੇ ਸਾਡੀਆਂ ਜਿਹੜੀਆਂ ਹਮਖਿਆਲੀ ਜਥੇਬੰਦੀਆਂ ਸੀ, ਉਹਨਾਂ ਨੇ ਰਲ ਕੇ ਇਹ ਜਿਹੜਾ ਅੱਜ ਪ੍ਰੋਟੈਸਟ ਕੀਤਾ ਇੱਥੇ ਅੱਡਾ ਮੇਹਟੀਆਣਾ ਵਿਖੇ। ਇਹ ਅੱਜ ਤੋਂ ਕੋਈ ਦਸ ਦਿਨ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਸੀ ਕਿ ਸਾਡੇ ਜਿਹੜੀ ਕੋਟ ਫਤੂਹੀ ਤੋਂ ਲੈ ਕੇ ਮੇਹਟੀਆਣਾ ਤੱਕ ਜਿਹੜੀ ਬਿਸਤ ਦੁਆਬ ਨਹਿਰ ਹੈ, ਇਹਦੇ ਨਾਲ ਕੋਈ ਰੇਲਿੰਗ ਨਹੀਂ ਲਾਈ, ਕੋਈ ਬੰਨੀ ਨਹੀਂ ਲਾਈ ਤੇ ਨਾ ਹੀ ਕੋਈ ਜਿਹੜੇ ਸੇਫਟੀ ਗਾਰਡ ਜਿਹੜੇ ਹੈਗੇ। ਸੋ ਇਸ ਕਰਕੇ ਨਾਲ ਜਿਹੜਾ ਸਾਡਾ ਵੱਧ ਰੋਸ ਸੀ, ਉਹ ਇਹ ਸੀ ਕਿ ਪ੍ਰਸ਼ਾਸਨ ਤੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਟੰਨਾਂ ਦੇ ਟਨ ਜਿਹੜੇ ਆ ਇੱਧਰ ਦੇ ਟਿੱਪਰ ਤੇ ਬਾਈ ਬਾਈ ਟਾਇਰੇ ਜਿਹੜੇ ਟਰਾਲੇ ਹੈਗੇ ਆ, ਉਹ ਨਜਾਇਜ਼ ਜਿਹੜੀ ਮਾਈਨਿੰਗ ਲੈ ਕੇ ਇਸ ਰੋਡ ਦੇ ਉੱਤੋਂ ਦੀ ਲੰਘਦੇ ਆ। ਸੜਕ ਦੇ ਇੱਕ ਕਿਨਾਰੇ ਦੇ ਉੱਤੇ ਦਰਖਤ ਹੈ ਔਰ ਉਹ ਜਿਹੜੇ ਦਰਖਤ ਤੇ ਬਾਂਸ ਹੈ, ਤਕਰੀਬਨ ਅੱਧੀ ਸੜਕ ਦੇ ਵਿੱਚ ਅ, ਜਿਹੜੇ ਲਿਫੇ ਹੋਏ ਆ। ਤੇ ਇਹ ਜਿਹੜੇ ਭਾਰੀ ਵਾਹਨ ਟਰੱਕ ਹੈ, ਇਹ ਜਿਹੜੇ ਛੋਟੇ ਵਹੀਕਲ ਆ, ਉਹਨਾਂ ਨੂੰ ਨਾ ਤਾਂ ਇਹ ਸਾਈਡ ਦਿੰਦੇ ਆ। ਤੇ ਫਿਰ ਰਾਤ ਬਰਾਤੇ ਜਦੋਂ ਇਹ ਸਾਈਡ ਨਹੀਂ ਦਿੰਦੇ ਤਾਂ ਆਪਣੇ ਟਰਾਲੇ ਨੂੰ ਬਚਾਉਣ ਦੀ ਖਾਤਰ ਇਹ ਦੂਸਰੇ ਪਾਸੇ ਨੂੰ ਲੈਂਦੇ ਆ ਤੇ ਸਾਡੇ ਛੋਟੇ ਵਹੀਕਲ ਜਿਹੜੇ ਸਕੂਟਰ, ਮੋਟਰਸਾਈਕਲ, ਕਾਰਾਂ ਜਿਹੜੀਆਂ ਕਈ ਨਹਿਰ ਦੇ ਵਿੱਚ ਡਿੱਗ ਚੁੱਕੀਆਂ ਤੇ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ। ਲੇਕਿਨ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਇਹਨਾਂ ਨੇ ਕਦੇ ਇਹ ਨਹੀਂ ਪੁੱਛਿਆ ਵੀ ਇਹ ਜਿਹੜੇ ਨਜਾਇਜ਼ ਟਿੱਪਰ ਆਉਂਦੇ ਆ, ਜਿਹੜੀ ਮਾਈਨਿੰਗ ਆ, ਇਹ ਕਿੱਥੋਂ ਆਉਂਦੀ ਆ, ਇਹਨਾਂ ਦਾ ਰੂਟ ਕੀ ਆ, ਇਹਨਾਂ ਦਾ ਪਰਪਸ ਕੀ ਆ। ਲੇਕਿਨ ਸਾਡਾ ਕੋਈ ਜ਼ਿਮੀਂਦਾਰ, ਸਾਡਾ ਕੋਈ ਮਜ਼ਦੂਰ ਭਰਾ, ਕੋਈ ਲੋੜਵੰਦ, ਕੋਈ ਦੋ ਟੋਕਰੇ ਮਿੱਟੀ ਦੇ ਵੀ ਕਿਤੇ ਆਪਣੇ ਭਾਵੇਂ ਖੇਤ ਦੇ ਵਿੱਚੋਂ ਹੀ ਲੈ ਆਵੇ ਤੇ ਫਿਰ ਜਿਹੜਾ ਪ੍ਰਸ਼ਾਸਨ ਏਦਾਂ ਨਾ ਪੈੜ ਸੁੰਘਦਾ ਅਗਲੇ ਦੇ ਘਰ ਨੂੰ ਜਾਂਦਾ ਅਗਲੇ ਦਾ ਚਲਾਨ ਕਰਨ ਦੀ ਖਾਤਰ। ਸੋ ਇੱਕ ਤਾਂ ਸਾਡੀ ਇਹ ਮੁੱਖ ਮੰਗ ਸੀ। ਦੂਸਰਾ, ਅੱਜ ਜਿਹੜਾ ਜ਼ਿਮੀਂਦਾਰ ਦੇ ਨਾਲ ਸਿੱਧੀ ਲੁੱਟ ਹੋ ਰਹੀ ਆ ਕਿ ਇੱਕ ਦੋ ਸੌ ਛਿਆਹਠ ਰੁਪਏ ਦਾ ਬੋਰਾ ਜਿਹੜਾ ਜ਼ਿਮੀਂਦਾਰ ਨੂੰ ਚਾਰ ਸੌ ਛਿਆਹਠ ਰੁਪਏ ਦੇ ਵਿੱਚ ਪੈਂਦਾ, ਉਹਦੇ ਨਾਲ ਚਾਹੇ ਖਲ ਦਾ ਬੋਰਾ, ਚਾਹੇ ਜਿਹੜੀ ਨੈਨੋ ਤੇ ਚਾਹੇ ਹੋਰ ਸਲਫਰ ਵਗੈਰਾ, ਔਰ ਉਹ ਦਵਾਈਆਂ ਦਿੰਦੇ ਆ, ਉਹ ਖਾਦਾਂ ਦਿੰਦੇ ਆ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਲੈਬ ਵੱਲੋਂ ਜਿਹੜੀਆਂ ਨੈਗਲੈਕਟ ਕੀਤੀਆਂ ਗਈਆਂ ਕਿ ਇਹ ਵਰਤਣ ਯੋਗ ਨਹੀਂ, ਇਹਦੇ ਨਾਲ ਫਸਲ ਨੂੰ ਫਾਇਦਾ ਤਾਂ ਕੀ ਹੋਣਾ, ਉਲਟਾ ਨੁਕਸਾਨ ਹੁੰਦਾ। ਸੋ ਇਸ ਕਰਕੇ ਅੱਜ ਸਮੁੱਚੀਆਂ ਪਾਰਟੀਆਂ ਨੇ, ਸਮੁੱਚੀਆਂ ਜਥੇਬੰਦੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਜਿਹੜਾ ਸੰਘਰਸ਼ ਕੀਤਾ, ਰੋਡ ਜਾਮ ਕੀਤਾ। ਲੇਕਿਨ ਪ੍ਰਸ਼ਾਸਨ ਦੀ ਮਜਬੂਰੀ, ਸੰਗਤ ਦੀ ਮਜਬੂਰੀ, ਕੁਝ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਫਿਰ ਉਹ ਜਿਹੜਾ ਮੰਗ ਪੱਤਰ ਦੇਣ ਤੋਂ ਬਾਅਦ ਧਰਨਾ ਚੁੱਕ ਕੇ ਅਸੀਂ ਜਿਹੜਾ ਆਪਣਾ ਪ੍ਰੋਟੈਸਟ ਆ, ਉਹ ਸਾਈਡ ਤੇ ਨਹਿਰ ਵਾਲੇ ਪਾਸੇ ਕੀਤਾ ਔਰ ਨਾਲ ਦੀ ਨਾਲ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਆ ਕਿ ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਅਗਰ ਸਾਡੀ ਇਸ ਮੰਗ ਦੇ ਉੱਤੇ ਸਾਡੀ ਇਸ ਅ, ਜਿਹੜੀ ਜ਼ਰੂਰੀ ਮੰਗ ਸੀ, ਉਹਦੇ ਉੱਤੇ ਅਗਰ ਧਿਆਨ ਨਾ ਦਿੱਤਾ, ਕੋਈ ਕਾਰਵਾਈ ਨਾ ਹੋਈ, ਤਾਂ ਅਗਲਾ ਪ੍ਰਸ਼ਾਸਨ ਜਿਹੜਾ ਫਿਰ ਦੁਬਾਰਾ ਵੱਡੇ ਪੱਧਰ ਤੇ ਲਿਖਿਆ ਜਾਵੇਗਾ। ਬਹੁਤ ਬਹੁਤ ਧੰਨਵਾਦ।